ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਜਿਹੜਾ ਹੈਗਾ ਪਿੰਡ ਭਗਤਾ ਭਾਈ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈ ਜਾਂਦੀ ਆ। ਤੇ ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਲੈਂਦੇ ਆ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਮ ਕੀ ਹੈ ਵੀਰੇ ਆਪਣਾ?
ਨਾਮ ਬੇਅੰਤ ਸਿੰਘ ਹੈ ਜੀ।
ਬਾਈ ਦਾ ਨਾਮ ਬੇਅੰਤ ਸਿੰਘ ਆ। ਜੇ ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣੇ ਨੇੜੇ ਕੁੜੀਆਂ ਵਾਲਾ ਸਰਕਾਰੀ ਸਕੂਲ ਵੀ ਹੈ ਜੀ, ਵੱਡੇ ਰੋਡ ਤੋਂ, ਤੇ ਨੇੜੇ ਭੂਤਾਂ ਵਾਲਾ ਖੂਹ ਆ ਆਪਣੇ।
ਠੀਕ ਠੀਕ ਹੋ ਜੀ। ਤੇ ਬਾਕੀ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਹੀ ਹੈ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ, ਆਪਣੇ ਕੋਲ ਅੱਜ ਕਿੰਨੇ ਨਗ ਆ ਜੀ?
ਇਹ ਇੱਕ ਨਗ ਹੈ ਜੀ ਆਪਣੇ ਕੋਲ ਵੈੜ।
ਆਪਣੇ ਕੋਲ ਇੱਕ ਨਗ ਆ। ਬਾਈ ਵਪਾਰ ਦਾ ਕੰਮ ਆ ਜੀ ਆਪਣਾ?
ਹਾਂਜੀ, ਲਿਆਈ ਦਾ ਜੀ ਇੱਕ ਤਾਂ ਪਸ਼ੂ ਵੇਚ।
ਠੀਕ ਹੋ ਜੀ। ਆਹ ਜਿਹੜੀ ਵੈੜ ਆ ਵੀਰੇ ਘਰ ਦੀ ਹੈ ਕਿ ਵਪਾਰ ਦੀ ਹੈ?
ਇਹ ਨਹੀਂ, ਲਿਆਂਦੀ ਹੈ ਜੀ।
ਇਹ ਲੈ ਕੇ ਆਂਦੀ ਹੈ। ਠੀਕ ਹੋ ਜੀ। ਅੱਜ ਬਾਈ ਕੋਲ ਇੱਕ ਨਗ ਆ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ 5-6 ਦਿਨ ਹੋ ਗਏ ਜੀ।
5-6 ਦਿਨ ਹੋ ਗਏ। ਤੇ ਕਿੰਨਾ ਦੁੱਧ ਹੈਗਾ ਜੀ ਇਸ ਟਾਈਮ?
ਦੁੱਧ 12-13 ਕਿਲੋ ਖੁੱਲਾ ਡੁੱਲਾ ਤਿਆਰ ਹੈ ਕੰਡੇ ਤੋਂ।
ਠੀਕ ਹੋ ਜੀ।
ਹਾਂਜੀ।
ਤੇ ਜੇ ਕਿਸੇ ਭਰਾ ਨੇ ਆਉਣਾ ਹੋਏ ਬਾਈ ਕੋਲ ਤੇ ਬਾਈ ਦਾ ਕਹਿਣ ਦੇ ਮੁਤਾਬਕ 13 ਕਿਲੋ ਬਾਈ ਦੁੱਧ ਤੋਲ ਕੇ ਦੇਊਗਾ।
ਹਾਂਜੀ। ਛੇ ਦੰਦ ਆ ਜੀ ਮੂੰਹੋਂ।
ਤੇ ਬਾਈ ਮਾੜਾ ਮੂੰਹੋਂ ਛੇ ਦੰਦ ਆ। ਮਾੜਾ ਤੋਰਾ ਦਿਖਾ ਦਿਓ ਜੀ। ਤੁਸੀਂ ਦੇਖ ਸਕਦੇ ਹੋ ਬਾਈ, ਜਰਸੀ ਆ, ਬਹੁਤ ਸੋਹਣੀ ਆ ਬਾਈ ਵੈੜ, ਰੰਗ ਰੂਪ ਦੀ ਬਹੁਤ ਜ਼ਿਆਦਾ ਸੋਹਣੀ ਆ। ਹਵਾਨਾ ਚੈੱਕ ਕਰ ਸਕਦੇ ਹੋ, ਪਿੱਠ ਪੁੱਠ ਦੀ ਚੰਗੀ ਆ ਬਾਈ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾ ਬਾਈ, ਆ ਜਾ ਘੁੰਮ। ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਥੋੜੀ ਦਰਮਿਆਨੇ ਕੱਦ ਦੀ ਆ। ਮਗਰ ਬੱਚਾ ਕੀ ਹੈ ਜੀ ਇਹਦੇ?
ਵੱਛਾ ਜੀ।
ਮਗਰ ਵੱਛਾ, ਤੁਸੀਂ ਵੱਛਾ ਵੇਖ ਸਕਦੇ ਹੋ ਬਾਈ ਤੁਸੀਂ। ਬਾਕੀ ਤੁਸੀਂ ਵੇਖ ਸਕਦੇ ਹੋ ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ, ਰੰਗ ਰੂਪ ਬਹੁਤ ਜ਼ਿਆਦਾ ਸੋਹਣਾ ਬਾਈ। ਬਾਈ ਜੀ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ ਜੀ?
ਇਹਦਾ ਮੁੱਲ 55,000 ਰੁਪਈਆ ਕਰਦੇ ਹਾਂ।
55,000 ਰੁਪਏ ਮੁੱਲ ਕਰਦੇ। ਮਾਣ ਕੀਤਾ ਜਾਊਗਾ ਬਾਈ ਜੀ?
ਹਾਂਜੀ, ਮਾਣ ਕੀਤਾ ਜੀ।
ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ ਵੀਰੇ।
ਫੋਨ ਨੰਬਰ ਆਪਣਾ 62807 ਜੀ।
ਹਾਂਜੀ।
79197।
ਇੱਕ ਵਾਰ ਫੇਰ ਬੋਲ ਦਿਓ ਜੀ।
62807।
ਹਾਂਜੀ।
79197।
ਜੇ ਕਿਸੇ ਭਰਾ ਨੂੰ ਇਹ ਵੈੜ ਚਾਹੀਦੀ ਹੋਵੇ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਹਰ ਰੋਜ਼ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ। Thank you ਬਾਈ ਜੀ।